ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਸਾਹਿਬ ਜੀ ਨੇ ਬਹੁਤ ਵੱਡੀ ਬਖਸ਼ਿਸ਼ ਸਾਡੇ ਉੱਪਰ ਕੀਤੀ ਕਿ ਸਾਨੂੰ gurbani ਦੇ ਲੜ ਲਾਇਆ, ਔਰ ਜਦੋਂ ਅਸੀਂ ਇਸ gurbani ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ ਜਾਂ ਗਾਇਨ ਕਰਦੇ ਹਾਂ ਤੇ ਸਾਡਾ ਪਾਰ ਉਤਾਰਾ ਹੁੰਦਾ, ਮਨ ਦੇ ਵਿੱਚ ਆਨੰਦ ਆਉਂਦਾ ਔਰ ਬਹੁਤ ਸਾਰੇ ਵਿਸ਼ੇ ਵਿਕਾਰ ਜਿਹੜੇ ਨੇ ਸਾਡੇ ਜੀਵਨ ਦੇ ਵਿੱਚੋਂ ਦੂਰ ਹੁੰਦੇ ਨੇ। ਤੇ ਸਾਡੇ ਸਤਿਕਾਰਯੋਗ ਜਿਹੜੇ ਵਿਦਵਾਨ ਇਹਨਾਂ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਨੇ, ਉਹ ਸਾਡੇ Anmol Rattan ਨੇ। ਇੱਕ ਅਜਿਹੇ ਹੀ Anmol Rattan ਨੇ ਜਿਨ੍ਹਾਂ ਨੇ ਵਿਸ਼ਵ ਦੇ ਵਿੱਚ ਪਹਿਲੀ ਵਾਰ 31 ਮੁੱਖ ਰਾਗ ਤੇ ਰਾਗ ਪ੍ਰਕਾਰ ਗਾਇਨ ਕੀਤੇ, ਜੋ ਇਸ ਸਮੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸੇਵਾਵਾਂ ਦੇ ਰਹੇ ਨੇ ਗੁਰਮਤਿ ਸੰਗੀਤ ਵਿਭਾਗ ਦੇ ਮੁਖੀ ਵਜੋਂ, Dr. Gurnam Singh ਜੀ। ਇਹਨਾਂ ਨੂੰ ਆਪਣੇ ਖਾਸ ਪ੍ਰੋਗਰਾਮ Anmol Rattan ਦੇ ਵਿੱਚ ਆਪ ਜੀ ਦੇ ਰੂਬਰੂ ਕਰਾਂਗੇ ਔਰ ਮੈਂ ਹਾਂ ਆਪ ਜੀ ਦੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੱਲਬਾਤ ਕਰਦੇ ਹਾਂ Dr. Gurnam Singh ਹੋਰਾਂ ਦੇ ਨਾਲ, ਜਿਹੜੇ ਇੱਕ ਵਿਅਕਤੀ ਨਹੀਂ ਬਲਕਿ ਸੰਸਥਾ ਦੇ ਰੂਪ ਦੇ ਵਿੱਚ ਕਾਰਜ ਕਰ ਰਹੇ ਨੇ। ਇੱਥੇ ਇੱਕ ਸ਼ਬਦ ਮੈਂ ਵਰਤ ਰਿਹਾ ਸੰਸਥਾ, ਕਿਉਂਕਿ ਇਹਨਾਂ ਦੇ ਕਾਰਜ ਹੀ ਇੰਨੇ ਮਹੱਤਵਪੂਰਨ ਨੇ, ਇੰਨੇ ਮਹਾਨ ਨੇ ਔਰ ਇੰਨੇ ਜ਼ਿਆਦਾ ਨੇ ਕਿ ਉੱਥੇ ਸੰਸਥਾ ਸ਼ਬਦ ਵੀ ਛੋਟਾ ਪੈ ਜਾਂਦਾ, ਕਿਉਂਕਿ 18 ਦੇ ਕਰੀਬ ਪੁਸਤਕਾਂ ਜਿਹੜੀਆਂ ਇਹਨਾਂ ਨੇ ਰਚਨਾ ਕੀਤੀ ਹੈ, 27 ਦੇ ਕਰੀਬ ਕਿਤਾਬਾਂ ਦੀ ਸੰਪਾਦਨਾ ਕੀਤੀ ਹੈ, 3 ਪੁਸਤਕਾਂ ਇਹਨਾਂ ਨੇ ਅਨੁਵਾਦ ਕੀਤੀਆਂ ਨੇ ਔਰ 200 ਦੇ ਕਰੀਬ ਇਹਨਾਂ ਦੇ ਲੇਖ ਵੱਖ-ਵੱਖ ਰਸਾਲਿਆਂ ਦੇ ਵਿੱਚ, ਅਖਬਾਰਾਂ ਦੇ ਵਿੱਚ ਛਪ ਚੁੱਕੇ ਨੇ। 67 ਦੇ ਕਰੀਬ ਇਹਨਾਂ ਦੇ ਖੋਜ ਪੱਤਰ ਅਜਿਹੇ ਨੇ ਜਿਹੜੇ ਆਲਾ ਦਰਜੇ ਦੇ ਨੇ ਔਰ ਬਹੁਤ ਸਾਰੇ ਵਿਦਿਆਰਥੀ ਉਤੋਂ ਸੇਧ ਲੈ ਕੇ ਆਪਣਾ ਕੰਮ ਕਰਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਗੁਰਮਤਿ ਸੰਗੀਤ ਸੰਦਰਭ ਕੋਸ਼ ਉਹ ਵੀ ਇਹਨਾਂ ਵੱਲੋਂ ਤਿਆਰ ਕੀਤਾ ਗਿਆ, ਜਗਿਆਸੂ ਔਰ ਸੰਗਤਾਂ ਉਹਦਾ ਭਰਪੂਰ ਲਾਹਾ ਲੈਣਗੀਆਂ। ਇਹਨਾਂ ਦੇ ਜੀਵਨ ਬਾਰੇ ਭਰਪੂਰ ਗੱਲਾਂ ਨੂੰ ਜਾਣਦੇ ਹਾਂ ਔਰ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ ਸਾਡੇ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਡਾਕਟਰ ਸਾਹਿਬ, ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲਾ ਸਵਾਲ ਤੁਹਾਡੇ ਬਚਪਨ ਤੋਂ, ਤੁਹਾਡਾ ਪਰਿਵਾਰਕ ਪਿਛੋਕੜ ਕਿੱਥੋਂ ਦਾ ਰਿਹਾ?
ਮੇਰੇ ਬਜ਼ੁਰਗ ਪਾਕਿਸਤਾਨ ਦੇ ਵਿੱਚੋਂ ਗੁਜਰਾਤ, ਉੱਥੇ ਸਾਡਾ ਜਿਹੜਾ ਸੀ ਜ਼ਿਲ੍ਹਾ ਸੀ, ਤੇ ਮੇਰਾ ਜਿਹੜਾ ਜਨਮ ਹੈ ਉਹ ਤੇ ਇੱਥੇ ਭਾਰਤ ਦੇ ਵਿੱਚ ਹੋਇਆ ਔਰ ਪਹਿਲਾਂ ਪੰਜਾਬ ਦੇ ਵਿੱਚ ਸਾਡੀ ਜ਼ਮੀਨ ਸੀ ਔਰ ਉਸ ਤੋਂ ਬਾਅਦ ਯੂਪੀ ਦੇ ਵਿੱਚ ਮਾਤਖੇੜਾ ਇੱਕ ਬਿਲਾਸਪੁਰ ਦੇ ਨੇੜੇ ਜਗ੍ਹਾ ਹੈ, ਉੱਥੇ ਚਲੇ ਗਏ ਔਰ ਉੱਥੇ ਮੇਰਾ 1959 ਦੇ ਵਿੱਚ ਮੇਰਾ ਜਨਮ ਹੋਇਆ ਔਰ ਪਰਿਵਾਰ ਸਾਡਾ ਗੁਰਸਿੱਖ ਪਰਿਵਾਰ ਔਰ ਸਿੱਖੀ ਦੇ ਨਾਲ ਜੁੜੇ ਹੋਏ ਗਹਿਰੇ ਤੌਰ 'ਤੇ ਔਰ ਖਾਸ ਤੌਰ 'ਤੇ ਕੀਰਤਨ ਨਾਲ ਜੁੜੇ ਹੋਏ ਪਰਿਵਾਰ ਵਿੱਚ ਮੈਨੂੰ ਜਨਮ ਮਿਲਿਆ।
ਜੀ।
ਮੈਂ ਬੜਾ ਸੁਭਾਗਾ। ਮੇਰੇ ਪਿਤਾ ਜੀ ਗਿਆਨੀ ਉੱਤਮ ਸਿੰਘ ਜੀ ਸ਼੍ਰੋਮਣੀ ਰਾਗੀ, ਔਰ ਮੇਰੇ ਵੱਡੇ ਭਰਾਤਾ ਡਾਕਟਰ ਜਗੀਰ ਸਿੰਘ ਜੀ, ਔਰ ਮੇਰੇ ਵੱਡੇ ਭਰਾਤਾ ਡਾਕਟਰ ਬਚਿੱਤਰ ਸਿੰਘ ਜੀ, ਇਹ ਸਾਰੇ ਹੀ ਔਰ ਸਾਡੇ ਪਰਿਵਾਰ ਦੇ ਸਾਰੇ ਹੀ ਜੀ ਜਿਹੜੇ ਨੇ ਕੀਰਤਨ ਦੇ ਨਾਲ ਔਰ ਜ਼ਿਮੀਂਦਾਰਾ ਉਸ ਵੇਲੇ ਕਰਦੇ ਹੁੰਦੇ ਸੀ।
ਜੀ।
ਐਜੂਕੇਸ਼ਨ ਗ੍ਰਹਿਣ ਕਰਕੇ ਤੇ ਇਸ ਪਾਸੇ ਨੂੰ ਆਏ।
ਇੱਥੇ ਇੱਕ ਸਵਾਲ ਮੈਂ ਪੁੱਛਣਾ ਵਾਜਬ ਸਮਝਦਾ। ਖੇਤਰ ਤੇ ਹੋਰ ਵੀ ਬਥੇਰੇ ਨੇ, ਜਿਵੇਂ ਤਕਨੀਕੀ ਖੇਤਰ ਹੈ, ਸਾਹਿਤ ਦਾ ਖੇਤਰ ਹੈ, ਕਲਾ ਦਾ ਖੇਤਰ ਹੈ, ਵਿਗਿਆਨ ਦਾ ਖੇਤਰ ਹੈ। ਤੁਸੀਂ ਗੁਰਮਤਿ ਸੰਗੀਤ ਖੇਤਰ ਹੀ ਕਿਉਂ ਚੁਣਿਆ?
ਗੁਰਮਤਿ ਸੰਗੀਤ ਇਸ ਕਰਕੇ ਕਿਉਂਕਿ ਪਿਤਾ ਪੁਰਖੀ ਸਾਡੇ ਪਿਤਾ ਜੀ ਕੀਰਤਨ ਕਰਦੇ ਸੀ ਔਰ ਉਹਨਾਂ ਦੀ ਇੱਛਾ ਸੀ ਅਸੀਂ ਕੀਰਤਨ ਕਰੀਏ। ਉਹਨਾਂ ਨੇ ਸਾਨੂੰ ਸੰਗੀਤ ਸਿਖਾਇਆ ਔਰ ਸੰਗੀਤ ਵਿੱਚ ਐਜੂਕੇਸ਼ਨ ਕਰਵਾਈ। ਮਕਸਦ ਸਿਰਫ ਇਹ ਸੀ ਕਿ ਜੋ ਸਾਡੀ ਪਰੰਪਰਾ ਹੈ, ਜੋ ਸਾਡੀ ਵਿਰਾਸਤ ਹੈ, ਉਸ ਨੂੰ ਅਸੀਂ ਕਿਸੇ ਤਰੀਕੇ ਦੇ ਨਾਲ ਸੁਰੱਖਿਅਤ ਰੱਖ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਦੇ ਸਕੀਏ। ਉਹਨਾਂ ਦੀ ਸੋਚ ਦੇ ਕਾਰਨ ਅਸੀਂ ਸਾਰੇ ਅਕਾਦਮਿਕ ਤੌਰ 'ਤੇ ਵੀ ਵਿੱਦਿਆ ਗ੍ਰਹਿਣ ਕਰ ਸਕੇ ਔਰ ਉਹਦੇ ਨਾਲ ਨਾਲ ਜਿਹੜੀ ਸਾਡੀ ਕੀਰਤਨ ਦੀ ਟਰੈਡੀਸ਼ਨ ਸੀ ਉਸ ਨੂੰ ਵੀ ਕਾਇਮ ਰੱਖ ਸਕੇ।
ਡਾਕਟਰ ਸਾਹਿਬ, ਜਿਹੜੇ ਸਮੇਂ 'ਚ ਤੁਸੀਂ ਵਿੱਦਿਆ ਪ੍ਰਾਪਤ ਕੀਤੀ, ਜ਼ਿਆਦਾਤਰ ਬਹੁਤਾਤ ਦੇ ਵਿੱਚ ਲੋਕ ਉਦੋਂ ਸੋਚਦੇ ਸਨ, ਨਹੀਂ ਪੁੱਤ ਘਰੇ ਕੰਮ ਕਰਦੇ ਹਾਂ ਆਪਾਂ, ਖੇਤੀਬਾੜੀ ਦਾ ਕਰਦੇ ਹਾਂ, ਜਾਂ ਜਿਹੜਾ ਪਿਤਾ ਪੁਰਖੀ ਕਾਰਜ ਹੁੰਦਾ ਸੀ ਉਹੀ ਕਰਿਆ ਕਰਦੇ ਸਨ, ਬਹੁਤਾ ਪੜ੍ਹਾਈ ਬਾਰੇ ਸੋਚਿਆ ਨਹੀਂ ਸਨ ਕਰਦੇ। ਉਸ ਸਮੇਂ ਕਿਵੇਂ ਸੰਭਵ ਹੋਇਆ ਫਿਰ ਤੁਸੀਂ ਇਸ ਪਾਸੇ ਨੂੰ ਤੁਰਨਾ?
ਸਾਡੇ ਫਾਦਰ ਸਾਹਿਬ ਦੀ, ਪਿਤਾ ਜੀ ਦੀ ਬਦੌਲਤ ਹੀ, ਕਿਉਂਕਿ ਜਦੋਂ ਯੂਪੀ ਚਲੇ ਗਏ ਤਾਂ ਉੱਥੇ ਉਹਨਾਂ ਦਾ ਸੀ ਕਿ ਉੱਥੇ ਖੇਤੀਬਾੜੀ ਦਾ ਕੰਮ ਸੀ।
ਜੀ।
ਉਹਨਾਂ ਨੇ ਕਿਹਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ ਔਰ ਮੈਂ ਅਕਾਦਮਿਕ ਤੌਰ 'ਤੇ ਇਹਨਾਂ ਨੂੰ ਸੰਪੰਨ ਕਰਨਾ ਤਾਂ ਕਿ ਵਿੱਦਿਆ ਇਹਨਾਂ ਨੂੰ ਮਿਲ ਸਕੇ।
ਇਹ ਖੇਤਰ ਦੇ ਵਿੱਚ ਪਿਤਾ ਜੀ ਦੇ ਰਾਹੀਂ ਤੇ ਤੁਸੀਂ ਆਏ ਹੀ, ਉਹਨਾਂ ਨੂੰ ਕੀਰਤਨ ਕਰਦੇ ਵੇਖਿਆ, ਸੁਣਿਆ, ਨਾਲ ਸੰਗਤ ਵੀ ਕੀਤੀ। ਹੋਰ ਕੋਈ ਆਦਰਸ਼ ਸੀ ਇੱਦਾਂ ਦਾ ਜਿਹਨਾਂ ਤੋਂ ਤੁਸੀਂ ਪ੍ਰਭਾਵਿਤ ਸੀ?
ਮੇਰੇ ਸਾਹਮਣੇ ਜਿੰਨੇ ਸਾਡੇ ਕਲਾਸੀਕਲ ਗਾਉਣ ਵਾਲੇ ਗਵੱਈਏ ਨੇ ਉਹ ਆਦਰਸ਼ ਦੇ ਰੂਪ ਵਿੱਚ ਸੀ, ਔਰ ਸਾਹਿਤ ਨਾਲ, ਸੰਗੀਤ ਦੇ ਨਾਲ ਪਰਿਵਾਰਕ ਜਿਹੜਾ ਸੀ ਮਾਹੌਲ ਸੀ, ਉਹਦੇ ਵਿੱਚੋਂ ਬਹੁਤ ਸਾਰਾ ਲਿਟਰੇਚਰ ਪੜ੍ਹਨ ਨੂੰ ਮਿਲਿਆ ਔਰ ਜਿੰਨੇ ਵੀ ਵਿਦਵਾਨ ਸੀ ਉਹ ਸਾਡੇ ਘਰ ਆਉਂਦੇ ਹੁੰਦੇ ਸੀ ਔਰ ਉਹਨਾਂ ਦੇ ਨਾਲ ਬੈਠਣ ਦਾ, ਉਹਨਾਂ ਦੀਆਂ ਗੱਲਾਂ ਸੁਣਨ ਦਾ, ਜਿਹਨੂੰ ਕਹਿੰਦੇ ਨੇ ਕਿ ਚੇਟਕ ਤੋਂ ਔਰ ਨਾਲ ਦੀ ਨਾਲ ਸੰਗੀਤ ਦੀ ਜਿਹੜੀ ਚੇਟਕ ਸੀ ਗੁਰਮਤਿ ਸੰਗੀਤ ਆਚਾਰੀਆ ਪ੍ਰੋਫੈਸਰ ਤਾਰਾ ਸਿੰਘ ਜੀ ਦੇ ਨਾਲ, ਤਾਂ ਉਹਨਾਂ ਦਾ ਇਹ ਖੁਆਬ ਸੀ ਕਿ ਗੁਰਮਤਿ ਸੰਗੀਤ, ਉਹਨਾਂ ਨੇ ਸਾਰੀ ਉਮਰ ਸੰਗੀਤ ਦੀ ਸੇਵਾ ਕੀਤੀ ਔਰ ਉਹਨਾਂ ਦੀ ਇੱਛਾ ਸੀ ਕਿ ਗੁਰਮਤਿ ਸੰਗੀਤ ਇੱਕ ਵਿਸ਼ੇ ਵਜੋਂ, ਜਿਵੇਂ ਇੰਡੀਅਨ ਮਿਊਜ਼ਿਕ ਦੇ ਵਿੱਚ ਕਲਾਸੀਕਲ ਮਿਊਜ਼ਿਕ ਸ਼ਾਸਤਰੀ ਸੰਗੀਤ ਹੈ, ਉਸ ਤਰ੍ਹਾਂ ਇਸ ਦਾ ਵਿਕਾਸ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ
ਇਸ ਵਿੱਚ ਮੈਂ ਵੀ ਗੱਲ ਤੁਹਾਨੂੰ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ ਕਿ ਗੁਰਮਤਿ ਸੰਗੀਤ ਦੀ ਸ਼ੁਰੂਆਤ, ਗੁਰਮਤਿ ਸੰਗੀਤ ਸ਼ਬਦ ਦੀ, ਉਹ ਭਾਵੇਂ ਭਾਈ ਵੀਰ ਸਿੰਘ ਜੀ ਵੇਲੇ ਹੀ ਸ਼ੁਰੂ ਹੋ ਚੁੱਕੀ ਸੀ।
ਜੀ। ਹੂੰ
ਉਸ ਵੇਲੇ ਵੀ ਬਹੁਤ ਸਾਰੇ ਲੋਕਾਂ ਨੇ ਸੁਪਨਾ ਲਿਆ ਸੀ 1958 ਦੇ ਵਿੱਚ ਕਿ ਗੁਰਮਤਿ ਸੰਗੀਤ ਨੂੰ ਇੱਕ ਵਿਸ਼ੇ ਵਜੋਂ ਲਾਗੂ ਕੀਤਾ ਜਾਏ ਔਰ ਡਾਕਟਰ ਭਾਈ ਚਰਨ ਸਿੰਘ, ਭਾਈ ਵੀਰ ਸਿੰਘ, ਉਹਨਾਂ ਸਾਰਿਆਂ ਦਾ ਜਿੰਨਾ ਵੀ ਗੁਰਮਤਿ ਸੰਗੀਤ 'ਤੇ ਕੰਮ ਸੀ ਉਸ ਨੂੰ ਚੀਫ ਖਾਲਸਾ ਦੀਵਾਨ ਨੇ ਗੁਰਮਤਿ ਸੰਗੀਤ ਪਰ ਹੁਣ ਤੱਕ ਮਿਲੀ ਖੋਜ ਦੇ ਰੂਪ ਵਿੱਚ ਇਕੱਤਰ ਵੀ ਕੀਤਾ ਔਰ ਸਰਬ ਹਿੰਦ ਐਜੂਕੇਸ਼ਨਲ ਕਾਨਫਰੰਸ ਦੇ ਵਿੱਚ ਇਹ ਮਤਾ ਪਾਇਆ ਗਿਆ ਕਿ ਗੁਰਮਤਿ ਸੰਗੀਤ ਨੂੰ ਇੱਕ ਵਿਸ਼ੇ ਵਜੋਂ ਅਸੀਂ ਇੰਟਰੋਡਿਊਸ ਕਰੀਏ, ਜਿਵੇਂ ਬਾਕੀ ਹਿਸਟਰੀ, ਕੈਮਿਸਟਰੀ ਔਰ ਦੂਸਰੇ ਵਿਸ਼ੇ ਨੇ।
ਹੂੰ ਜੀ ਬਿਲਕੁਲ। ਹੂੰ ਜੀ ਬਿਲਕੁਲ, ਕੋਈ ਸ਼ੱਕ ਨਹੀਂ।
ਔਰ ਕੀ ਹੈ ਕਿ ਉਹਨਾਂ ਲੋਕਾਂ ਦੇ ਸੁਪਨੇ ਜਿਹੜੇ ਨੇ, ਜਿਨ੍ਹਾਂ ਨੇ ਇਹ ਚਿਤਵਿਆ, ਮੈਂ ਤੇ ਉਹਨਾਂ ਨੂੰ ਨਤਮਸਤਕ ਹੁੰਦਾ।
ਹੂੰ ਹੂੰ
ਉਹ ਮੇਰੇ ਲਈ ਮੇਰੇ ਆਦਰਸ਼ ਰੂਪ ਨੇ ਔਰ ਮੈਂ ਚਾਹਾਂਗਾ ਕਿ ਜਿੰਨੀ ਵੀ ਅਸੀਂ ਸੇਵਾ ਕਰ ਸਕੇ ਹਾਂ, ਇਹ ਸਾਰੀ ਉਹਨਾਂ ਨੂੰ ਸਮਰਪਿਤ ਹੈ।
ਹੂੰ ਬਹੁਤ ਵਧੀਆ। ਡਾਕਟਰ ਸਾਹਿਬ, ਫਿਰ ਪੜ੍ਹਾਈ ਦੇ ਨਾਲ ਨਾਲ ਤੁਸੀਂ ਘਰ ਤੋਂ ਹੀ ਸਿੱਖਣਾ ਸ਼ੁਰੂ ਕੀਤਾ ਜਾਂ ਕਿਤੋਂ ਬਾਹਰੋਂ ਵੀ ਸਿੱਖਦੇ ਰਹੇ?
ਘਰ ਤੋਂ ਤਾਲੀਮ ਜਦੋਂ ਸ਼ੁਰੂ ਹੋਈ, ਫਿਰ ਵੱਖ-ਵੱਖ ਉਸਤਾਦਾਂ ਦੇ ਕੋਲੋਂ ਤਾਲੀਮ ਜਿਹੜੀ ਹੈ, ਮੈਂ ਗ੍ਰੈਜੂਏਸ਼ਨ ਦੇ ਵਿੱਚ ਸੰਗੀਤ ਦਾ ਵਿਸ਼ਾ ਲਿਆ ਸੀ ਔਰ ਉਸ ਵੇਲੇ ਗੁਰਮਤਿ ਸੰਗੀਤ ਆਚਾਰੀਆ ਪ੍ਰੋਫੈਸਰ ਤਾਰਾ ਸਿੰਘ ਜੀ ਕੋਲੋਂ ਸਿੱਖਿਆ।
ਜੀ। ਹੂੰ
ਫਿਰ ਉਸ ਤੋਂ ਬਾਅਦ ਸਾਡੇ ਪ੍ਰਿੰਸੀਪਲ ਸ਼ਮਸ਼ੇਰ ਸਿੰਘ ਜੀ ਕਰੀਰ, ਉਹਨਾਂ ਦੇ ਕੋਲੋਂ ਵੀ ਤਾਲੀਮ ਮਿਲੀ ਔਰ ਕਿਸੇ ਵੀ ਗੁਣੀ ਜਨ ਦੇ ਕੋਲੋਂ ਕੋਈ ਵੀ ਜਿਹੜੀ ਵਿੱਦਿਆ ਦੇ ਰੂਪ ਦੇ ਵਿੱਚ ਮੈਨੂੰ ਗ੍ਰਹਿਣ ਕਰਨ ਦਾ ਅਵਸਰ ਮਿਲਿਆ ਤੇ ਮੈਂ ਉਹ ਮੌਕਾ ਜਾਣ ਨਹੀਂ ਦਿੱਤਾ। ਪਰ ਇਹਨਾਂ ਲੋਕਾਂ ਦਾ ਮੇਰੇ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਵੀ ਰਿਹਾ ਔਰ ਇਹਨਾਂ ਦੀ ਅਸੀਸ ਵੀ ਰਹੀ।
ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਹੈ, ਜਿਹੜੇ ਮਹਾਨ ਪਾਰਸ ਸਨ ਔਰ ਉਹਨਾਂ ਦੀ ਸ਼ੋਅ ਦੇ ਨਾਲ ਤੁਸੀਂ ਵੀ ਸੋਨਾ ਬਣ ਕੇ ਬਾਹਰ ਆਏ ਜਾਂ ਸੋਨਾ ਬਣ ਕੇ ਉੱਭਰੇ, ਮੈਂ ਇਹ ਸਮਝਦਾ। ਡਾਕਟਰ ਸਾਹਿਬ, 1983 ਈਸਵੀ ਦੇ ਵਿੱਚ ਤੁਹਾਡੀ ਪਹਿਲੀ ਕਿਤਾਬ ਆਉਂਦੀ ਹੈ ਜਿਸ ਦਾ ਨਾਮ ਹੈ ਆਦਿ ਗ੍ਰੰਥ ਰਾਗਕੋਸ਼। ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਕਾਫੀ ਪੁਸਤਕਾਂ ਰਚ ਚੁੱਕੇ ਹੋ। ਜਦੋਂ ਪਹਿਲੀ ਪੁਸਤਕ ਲਿਖੀ ਸੀ ਤੇ ਹੁਣ ਤੱਕ ਜਿਹੜੀ ਆਖਰੀ ਪੁਸਤਕ ਤੁਸੀਂ ਲਿਖੀ ਹੈ, ਕੋਈ ਤਬਦੀਲੀ ਆਈ, ਤੁਹਾਨੂੰ ਕੋਈ ਬਦਲਾਅ ਵੇਖਣ ਨੂੰ ਮਿਲਿਆ?
ਜਦੋਂ ਮੈਂ ਇਹ ਕੰਮ ਖੋਜ ਦਾ ਸ਼ੁਰੂ ਕੀਤਾ ਸੀ, ਗ੍ਰੈਜੂਏਸ਼ਨ ਤੋਂ ਬਾਅਦ ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਪੰਜਾਬ ਯੂਨੀਵਰਸਿਟੀ ਤੋਂ ਔਰ ਉਸ ਤੋਂ ਬਾਅਦ ਫਿਰ ਮੈਂ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀ ਹੈ ਉਸ ਦੀ ਮਿਊਜ਼ੀਕੋਲੋਜੀ ਦੇ ਉੱਤੇ PhD ਦਾ ਜਿਹੜਾ ਹੈ ਵਿਸ਼ਾ ਰਿਹਾ।
ਹੂੰ ਜੀ। ਹੂੰ ਕਿਆ ਬਾਤ, ਬਿਲਕੁਲ ਤੁਹਾਡਾ ਵਿਸ਼ਾ ਰਿਹਾ ਉਹ।
ਪਰ ਉਸ ਤੋਂ ਪਹਿਲਾਂ MPhil ਦਾ ਮੇਰਾ ਬੜਾ ਅੱਛਾ ਵਿਸ਼ਾ ਸੀ ਕਿ ਪੰਜਾਬ ਦਾ ਜਿਹੜਾ ਲੋਕ ਸੰਗੀਤ ਹੈ ਔਰ ਸ਼ਾਸਤਰੀ ਸੰਗੀਤ ਹੈ, ਉਹਦਾ ਕੰਪੈਰੀਟਿਵ ਸਟੱਡੀ ਮੈਂ ਕੀਤੀ ਸੀ।
ਠੀਕ ਹੈ ਜੀ। ਹੂੰ ਬਿਲਕੁਲ, ਹਾਂ, ਵਾਹ
ਸੋ ਮਨ ਦੇ ਵਿੱਚ ਜਦੋਂ ਵਿਦਿਆਰਥੀ ਜੀਵਨ ਤੋਂ ਹੀ ਖੋਜ ਦੀ ਰੁਚੀ ਤਾਂ ਸੀ, ਪਰ ਉਹਦੇ ਨਾਲ ਜਦੋਂ 1983 ਦੇ ਵਿੱਚ ਮੈਂ MA ਕਰ ਰਿਹਾ ਸੀ ਤੇ ਉਸ ਵੇਲੇ ਪ੍ਰੋਫੈਸਰ ਤਾਰਾ ਸਿੰਘ ਜੀ ਨੇ ਮੈਨੂੰ ਕਿਹਾ ਕਿ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ 31 ਮੁੱਖ ਰਾਗ ਨੇ, 31 ਰਾਗ ਪ੍ਰਕਾਰ ਨੇ, ਇਹਨਾਂ ਦੀ ਕਲੈਕਸ਼ਨ ਦਾ ਕੰਮ ਸ਼ੁਰੂ ਕਰੋ।
ਜੀ। ਹੂੰ ਹੂੰ
ਉਸ ਵੇਲੇ ਤਾਂ ਸਿਰਫ ਇੰਨਾ ਸੀ ਕਿ ਅਸੀਂ ਬੇਸਿਕ ਕੰਮ ਕਰ ਰਹੇ ਸੀ, ਜਿੱਥੇ ਗੁਰਮਤਿ ਸੰਗੀਤ ਦਾ ਨਾਮ ਹੀ ਨਹੀਂ ਸੀ ਔਰ ਉਸ ਵੇਲੇ ਸਾਡੇ ਕੋਲ ਸਿਧਾਂਤਕ ਪੁਸਤਕਾਂ ਵੀ ਨਹੀਂ ਸੀ, ਵਿਹਾਰਕ ਜਿਹੜੀਆਂ ਪ੍ਰੈਕਟੀਕਲ ਟ੍ਰੈਡੀਸ਼ਨ ਦੀਆਂ ਵੀ, ਹਾਂ, ਉਹ ਪੁਸਤਕਾਂ ਵੀ ਨਹੀਂ ਸੀ।
ਹੂੰ ਬਹੁਤ ਚੁਣੌਤੀਆਂ ਰਹੀਆਂ ਹੋਣਗੀਆਂ ਉਸ ਸਮੇਂ।
ਔਰ ਨਿਰੰਤਰ ਭਾਰਤੀ ਸੰਗੀਤ ਦਾ ਅਧਿਐਨ ਕਰਕੇ, ਕਿਉਂਕਿ ਸਾਨੂੰ ਇੱਕ ਭਾਰਤੀ ਸੰਗੀਤ ਦੇ ਪੈਰਲਲ ਗੁਰਮਤਿ ਸੰਗੀਤ ਨੂੰ ਐਕਡੈਮਿਕਲੀ ਸਿਰਜਣ ਦੀ ਜ਼ਰੂਰਤ ਸੀ ਔਰ ਜੋ ਵੀ ਟੂਲਸ, ਟੈਕਨੀਕ ਔਰ ਜੋ ਕੁਝ ਵੀ ਸਾਨੂੰ ਮਿਲਿਆ, ਉਸ ਨੂੰ ਵਨ ਬਾਏ ਵਨ ਅਸੀਂ ਇਕੱਤਰ ਕਰੀ ਗਏ, ਉਸ ਦਾ ਅਧਿਐਨ ਕਰੀ ਗਏ, ਐਨਾਲਿਸਿਸ ਕਰੀ ਗਏ ਔਰ ਉਹ ਸਾਰੇ ਪ੍ਰੋਸੈਸ ਦੇ ਵਿੱਚ ਫਿਰ ਇਹ ਸਾਰਾ ਕੰਮ ਜਿਹੜਾ ਹੈ ਵੱਖ-ਵੱਖ ਪੁਸਤਕਾਂ ਦੇ ਲੇਖਣ ਦਾ ਹੋਇਆ।
ਬਿਲਕੁਲ। ਖੜਾ। ਹੂੰ
ਔਰ ਇਸ ਵੇਲੇ ਜਿਹੜਾ ਗੁਰਮਤਿ ਸੰਗੀਤ ਸੰਦਰਭ ਕੋਸ਼ ਤੱਕ ਅਸੀਂ ਪਹੁੰਚੇ ਹਾਂ ਔਰ ਆਉਣ ਵਾਲੇ ਸਮੇਂ ਮਨ ਵਿੱਚ ਹੈ ਕਿ ਐਨਸਾਈਕਲੋਪੀਡੀਆ ਆਫ ਸਿੱਖ ਮਿਊਜ਼ਿਕ ਬਣ ਜਾਏ।
ਹੂੰ
ਇਹ ਸਾਰਾ ਉਸ ਖੋਜ ਦਾ ਨਿਰੰਤਰ ਸਫ਼ਰ ਹੈ, ਜਿਹੜਾ ਤੁਹਾਡਾ ਸਵਾਲ ਸੀ ਕਿ ਕੀ ਚੇਂਜਸ ਆਈਆਂ।
ਜੀ ਹਾਂ, ਬਿਲਕੁਲ। ਮੈਂ ਇੱਥੇ ਤੁਹਾਨੂੰ ਸ਼ੁਭ ਕਾਮਨਾ ਵੀ ਦਿੰਦਾ ਔਰ ਅਕਾਲ ਪੁਰਖ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਜਿਹੜਾ ਤੁਹਾਡਾ ਇਹ ਸੁਪਨਾ ਹੈ, ਜਿਹਦੇ ਵੱਲ ਤੁਸੀਂ ਹੁਣ ਨਿਰੰਤਰ ਜਾ ਰਹੇ ਹੋ, ਇਹ ਜਲਦੀ ਹੀ ਪੂਰਾ ਹੋਵੇ ਔਰ ਸੰਗਤਾਂ ਇਹਦਾ ਲਾਹਾ ਉਠਾਉਣ।
ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, 31 ਮੁੱਖ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਔਰ 31 ਰਾਗ ਪ੍ਰਕਾਰ, ਇਹਨਾਂ ਨੂੰ ਇਕੱਠਾ ਕਰਨਾ ਜਾਂ ਲਿਖਣਾ, ਇਹਦੇ ਉੱਪਰ ਖੋਜ ਕਰਨਾ ਇੱਕ ਅਲੱਗ ਗੱਲ ਹੈ। ਤੁਸੀਂ ਇਹਨਾਂ ਨੂੰ ਗਾਇਨ ਵੀ ਕੀਤਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਵੱਦੀ ਕਲਾ ਦੇ ਉੱਤੇ ਸੰਤ ਬਾਬਾ ਸੁੱਚਾ ਸਿੰਘ ਜੀ ਨੇ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਦੀ ਪਰੰਪਰਾ ਚਲਾਈ ਸੀ 1991 ਦੇ ਵਿੱਚ, ਔਰ ਉਸ ਵੇਲੇ ਵੀ ਇੱਕ ਰਾਗ ਨਿਰਣਾਇਕ ਕਮੇਟੀ ਬਣੀ ਸੀ। ਉਸ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਗੁਣੀ ਜਨ ਨੇ, ਸੰਗੀਤਕਾਰ ਨੇ, ਉਹ ਇਕੱਤਰ ਹੋਏ ਸੀ ਔਰ ਉਹਦੇ ਵਿੱਚ ਇਹਨਾਂ ਰਾਗਾਂ ਨੂੰ ਅੰਤਿਮ ਰੂਪ ਦੇਣ ਦਾ ਫੈਸਲਾ ਕੀਤਾ ਗਿਆ ਸੀ।
ਜੀ।
ਔਰ ਉਸ ਵੇਲੇ ਅਸੀਂ 80 ਦੇ ਕਰੀਬ ਜਿਹੜੇ ਸੰਗੀਤਕਾਰ ਔਰ ਕੀਰਤਨਕਾਰਾਂ ਨੇ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਦੇ ਵਿੱਚ ਇਹਨਾਂ ਰਾਗਾਂ ਦਾ ਗਾਇਨ ਕੀਤਾ, ਔਰ ਪਹਿਲਾਂ 31 ਰਾਗਾਂ ਦਾ ਗਾਇਨ ਹੋਇਆ, ਉਸ ਤੋਂ ਬਾਅਦ 31 ਰਾਗ ਪ੍ਰਕਾਰਾਂ ਦਾ ਗਾਇਨ ਹੋਇਆ।
ਹੂੰ
ਪਰ ਜਦੋਂ ਇਸ ਨੂੰ ਅਸੀਂ ਵਿਸ਼ੇ ਵਜੋਂ ਇੰਟਰੋਡਿਊਸ ਕਰਨਾ ਸੀ ਤਾਂ ਸਾਡੇ ਸਾਹਮਣੇ ਕੋਈ ਇਕਸਾਰਤਾ ਵਾਲਾ ਯੂਨੀਫਾਰਮ ਪੈਟਰਨ ਦੇ ਵਿੱਚ ਕੋਈ ਐਸਾ ਸੁਰਲਿਪੀਬੱਧ ਸੰਗ੍ਰਹਿ ਨਹੀਂ ਸੀ ਜਿਸ ਨੂੰ ਆਧਾਰ ਬਣਾ ਕੇ ਅਸੀਂ ਇਸ ਨੂੰ ਵਿਸ਼ੇ ਵਜੋਂ ਲਾਗੂ ਕਰ ਸਕੀਏ।
ਹੂੰ ਬਿਲਕੁਲ।
ਸਾਰੇ ਲੋਕਾਂ ਨੇ ਗਾਇਆ, ਪਰ ਸਭ ਦਾ ਜਿਹੜਾ ਗਾਉਣ ਦਾ ਅੰਦਾਜ਼ ਸੀ ਵੱਖੋ ਵੱਖਰਾ ਸੀ, ਔਰ ਉਸ ਨੂੰ ਉਸ ਵੇਲੇ ਚੈਲੰਜ ਸੀ ਸਾਡੇ ਸਾਹਮਣੇ ਕਿ ਅਸੀਂ ਇਹ ਸਾਰੇ ਕੁਛ ਨੂੰ ਇਸ ਤਰ੍ਹਾਂ ਗਾਈਏ ਕਿ ਉਹਦੀ ਇੱਕ ਖਾਸ ਸੈਟ ਨੋਟੇਸ਼ਨ ਹੋ ਕੇ ਵਿਦਿਆਰਥੀ ਉਸ ਦਾ ਲਾਭ ਲੈ ਸਕਣ।
ਹੂੰ ਬਿਲਕੁਲ। ਮਤਲਬ ਜੀ।
ਬੀਇੰਗ ਟੀਚਰ ਵੀ ਮੇਰੇ ਮਨ ਵਿੱਚ ਇੱਛਾ ਸੀ ਔਰ ਉਸੇ ਨੂੰ ਸਾਹਮਣੇ ਰੱਖ ਕੇ ਇਹ ਪ੍ਰੋਜੈਕਟ ਮੈਂ ਸ਼ੁਰੂ ਕੀਤਾ ਕਿ ਕਿਉਂ ਨਾ ਇਸ ਨੂੰ ਇਹ ਇੱਕ ਪ੍ਰੋਜੈਕਟ ਦੇ ਰੂਪ ਦੇ ਵਿੱਚ 31 ਮੁੱਖ ਰਾਗ ਔਰ 31 ਰਾਗ ਪ੍ਰਕਾਰਾਂ ਨੂੰ ਗਾ ਕੇ ਉਹਦੀ ਸਟੈਂਡਰਡਾਈਜੇਸ਼ਨ ਜਿਹੜੀ ਹੈ ਉਹ ਕੀਤੀ ਜਾਏ, ਤਾਂ ਕਿ ਵਿਸ਼ਵ ਸੰਗੀਤ ਦੇ ਵਿੱਚ ਦੂਸਰੀਆਂ ਸੰਗੀਤ ਪਰੰਪਰਾਵਾਂ ਦੇ ਸਨਮੁਖ ਜਿਹੜਾ ਗੁਰਮਤਿ ਸੰਗੀਤ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰਾਗ ਨੇ, ਉਹਨਾਂ ਦਾ ਇੱਕ ਸਰੂਪ ਜੋ ਸਰਬ ਪ੍ਰਵਾਨਿਤ ਸਰੂਪ ਰਾਗ ਨਿਰਣਾਇਕ ਕਮੇਟੀ ਨੇ ਔਰ ਸਾਰੇ ਗੁਣੀ ਜਨਾਂ ਨੇ ਕੀਤਾ ਸੀ, ਉਸ ਵਿੱਚ ਇੱਕ ਇੱਕ ਸ਼ਬਦ ਗਾ ਕੇ ਆਉਣ ਵਾਲੀ ਪੀੜ੍ਹੀ ਦੇ ਲਈ ਅਸੀਂ ਇੱਕ ਜਿਹੜਾ ਪ੍ਰਮਾਣਿਕ ਜਿਹੜਾ ਸਰੋਤ ਹੈ ਉਹ ਅਸੀਂ ਪੈਦਾ ਕਰ ਸਕਦੇ।
ਹਾਂਜੀ। ਹੂੰ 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 ਡਾਕਟਰ ਸਾਹਿਬ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਅਤੀਤ ਦੇ ਵਿੱਚ ਬੜੇ ਮਹਾਨ ਸੰਗੀਤਕਾਰ ਵੀ ਹੋਏ ਨੇ, ਕੀਰਤਨੀਏ ਵੀ ਹੋਏ ਨੇ, ਪਰ ਜਿਹੜਾ ਗੁਰਮਤਿ ਸੰਗੀਤ ਨੂੰ ਅਕੈਡਮਿਕ ਖੇਤਰ ਦੇ ਵਿੱਚ ਲੈ ਕੇ ਆਉਣਾ, ਉਹਦਾ ਮੁੱਢ ਤੁਸੀਂ ਬਣਿਆ। ਮੈਨੂੰ ਜੋ ਪ੍ਰਤੀਤ ਹੋ ਰਿਹਾ ਤੁਹਾਡੀ ਸਾਰੀ ਸਟੱਡੀ ਕਰਨ ਦੇ ਦੌਰਾਨ, ਬੜਾ ਵੱਡਾ ਚੁਣੌਤੀਆਂ ਦਾ ਪਹਾੜ ਸੀ ਤੇ ਫਿਰ ਉਹਨਾਂ ਨੂੰ ਸਰ ਕਰਨ ਦਾ ਧਈਆ ਮਨ ਦੇ ਵਿੱਚ ਇਹ ਕਿੱਥੋਂ ਲਿਆ ਤੁਸੀਂ?
ਇਨਸਪੀਰੇਸ਼ਨ ਤੇ ਵੱਡਿਆਂ ਕੋਲੋਂ ਹੀ, ਜਿਨ੍ਹਾਂ ਜਿਨ੍ਹਾਂ ਨੇ ਸ਼ੁਰੂ ਵਿੱਚ ਕੰਮ ਕੀਤਾ, ਮੈਂ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਚਰਨਾਂ ਵਿੱਚ ਆਪਣਾ ਸੀਸ ਰੱਖ ਕੇ ਨਮਸਕਾਰ ਕਰਦਾ।
ਜੀ ਬਿਲਕੁਲ।
ਸਾਰਾ ਕੁਝ ਉਹਨਾਂ ਨੂੰ ਡੈਡੀਕੇਟ ਹੈ, ਉਹਨਾਂ ਦੀ ਪ੍ਰੇਰਨਾ ਦੇ ਨਾਲ ਹੈ।
ਹਾਂਜੀ। ਹੂੰ
ਪਰ ਇਹ ਸਾਰਾ ਕੁਝ ਇੱਕ ਤੇ ਪਰਿਵਾਰਕ ਪਿਛੋਕੜ ਕਰਕੇ, ਔਰ ਫਿਰ ਇਹ ਜਦੋਂ ਮੈਨੂੰ ਮਾਣ ਹੈ ਕਿ ਮੇਰੇ ਸੁਪਤਨੀ ਡਾਕਟਰ ਅੰਮ੍ਰਿਤਪਾਲ ਕੌਰ, ਅਸੀਂ ਦੋਵਾਂ ਨੇ ਇਹ ਰਲ ਕੇ ਇਹ ਫੈਸਲਾ ਕੀਤਾ ਕਿ ਗੁਰਮਤਿ ਸੰਗੀਤ ਨੂੰ ਅਗਰ ਅਕਾਦਮਿਕ ਤੌਰ ਤੇ ਅਸੀਂ ਇੰਟਰੋਡਿਊਸ ਕਰਨਾ ਤੇ ਉਸ ਲਈ ਸਾਨੂੰ ਤਨ ਮਨ ਧਨ ਦੇ ਨਾਲ ਇਸ ਪਾਸੇ ਆਉਣਾ ਹੋਏਗਾ।
ਜੀ ਬਿਲਕੁਲ। ਜੀ।
ਔਰ ਉਸ ਵੇਲੇ ਅਸੀਂ ਉੱਥੇ ਸੰਗੀਤ ਵਿਸ਼ੇ ਦੇ ਵਿੱਚ 1/3 ਗੁਰਮਤਿ ਸੰਗੀਤ ਜਿਹੜਾ ਹੈ ਇੰਟਰੋਡਿਊਸ ਕੀਤਾ। ਉਸੇ ਵੇਲੇ ਹੀ ਸਰਦਾਰ ਸਵਰਨ ਸਿੰਘ ਬੋਪਾਰਾਏ ਹੋਰਾਂ ਨੇ ਕਿਹਾ ਕਿ ਕਿਉਂ ਨਾ ਤੁਸੀਂ ਗੁਰਮਤਿ ਸੰਗੀਤ ਚੇਅਰ ਬਣਾ ਲਓ।
ਹੂੰ
ਸਾਡੇ ਲਈ ਬਹੁਤ ਵੱਡੀ ਗੱਲ ਸੀ ਔਰ ਵੱਡੀ ਚੁਣੌਤੀ ਸੀ ਕਿ ਇੱਕ ਚੇਅਰ ਨੂੰ ਸਥਾਪਿਤ ਕਰ ਲੈਣਾ, ਪਰ ਕਿਸੇ ਵੀ ਸੰਸਥਾ ਨੇ ਉਸ ਵੇਲੇ ਸਾਡੀ ਬਾਂਹ ਨਾ ਫੜੀ ਔਰ ਬੀਬੀ ਜਸਵੀਰ ਕੌਰ ਜੀ ਖਾਲਸਾ, ਸ੍ਰੀ ਗੁਰੂ ਗਿਆਨ ਪ੍ਰਕਾਸ਼ ਫਾਊਂਡੇਸ਼ਨ ਉਹਨਾਂ ਨੇ ਸਥਾਪਿਤ ਕੀਤੀ ਔਰ ਪੰਜਾਬੀ ਯੂਨੀਵਰਸਿਟੀ ਦੇ ਨਾਲ ਇੱਕ ਗੁਰਮਤਿ ਸੰਗੀਤ ਜਿਹੜਾ 1/3 ਗੁਰਮਤਿ ਸੰਗੀਤ ਸੀ, ਉਸ ਨੂੰ ਇੱਕ ਚੇਅਰ ਦੇ ਰੂਪ ਦੇ ਵਿੱਚ ਸਥਾਪਿਤ ਕਰਨ ਦੇ ਲਈ ਚੁਣੌਤੀਆਂ ਦੇ ਵਿੱਚੋਂ ਇਹ ਗੁਰਮਤਿ ਸੰਗੀਤ ਜਿਹੜਾ ਹੈ ਉਹ ਵਿਕਸਿਤ ਹੋਇਆ।
ਬਿਲਕੁਲ। ਹੂੰ ਹਾਂ, ਤੇ ਇਸੇ ਤਰ੍ਹਾਂ ਗੱਲਬਾਤ ਅਸੀਂ ਨਿਰੰਤਰ ਜਾਰੀ ਰੱਖਾਂਗੇ। ਉਹ ਤੋਂ ਪਹਿਲਾਂ ਡਾਕਟਰ ਸਾਹਿਬ ਹੋਰਾਂ ਕੋਲੋਂ ਇੱਕ ਸ਼ਬਦ ਸਰਵਣ ਕਰਦੇ ਹਾਂ। ਡਾਕਟਰ ਸਾਹਿਬ, ਅਸੀਂ ਚਾਹਾਂਗੇ ਸੰਗਤ ਨੂੰ ਇੱਕ ਸ਼ਬਦ ਜ਼ਰੂਰ ਸਰਵਣ ਕਰਾ ਦਿਓ ਜੀ।
ਪ੍ਰੀਤਮ ਕਿਉ ਵਿਸਰੈ, ਪ੍ਰੀਤਮ ਕਿਉ ਵਿਸਰੈ, ਮੇਰੇ ਪ੍ਰਾਨ ਆਧਾਰ, ਮੇਰੇ ਪ੍ਰਾਨ ਆਧਾਰ, ਜਾ ਕੀ ਭਗਤ ਕਰਹਿ ਜਨ ਪੂਰੇ, ਜਾ ਕੀ ਭਗਤ ਕਰਹਿ ਜਨ ਪੂਰੇ, ਮੁਨ ਜਨ ਸੇਵੈ ਗੁਰ ਵਿਚਾਰ, ਮੁਨ ਜਨ ਸੇਵੈ ਗੁਰ ਵਿਚਾਰ, ਪ੍ਰੀਤਮ ਕਿਉ ਵਿਸਰੈ, ਪ੍ਰੀਤਮ ਕਿਉ ਵਿਸਰੈ, ਪ੍ਰੀਤਮ ਕਿਉ ਵਿਸਰੈ, ਪ੍ਰੀਤਮ ਕਿਉ ਵਿਸਰੈ, ਪ੍ਰੀਤਮ ਕਿਉ, ਪ੍ਰੀਤਮ ਕਿਉ, ਪ੍ਰੀਤਮ ਕਿਉ ਵਿਸਰੈ।
ਬਹੁਤ ਆਨੰਦ ਆਇਆ ਤੁਹਾਡੇ ਤੋਂ ਇਹ ਸ਼ਬਦ ਅਸੀਂ ਸਰਵਣ ਕੀਤਾ। ਡਾਕਟਰ ਸਾਹਿਬ, ਇੱਕ ਹੋਰ ਬੜੀ ਵਿਸ਼ੇਸ਼ ਗੱਲ ਜਿਹੜੀ ਮੈਨੂੰ ਲੱਗਦੀ ਹੈ ਕਿ ਤੁਹਾਨੂੰ ਸ਼੍ਰੋਮਣੀ ਰਾਗੀ ਅਵਾਰਡ ਸ਼ਾਇਦ ਤੁਸੀਂ ਪਹਿਲੇ ਹੋਵੋਗੇ ਜਿਨ੍ਹਾਂ ਨੂੰ ਦੋ ਦਫਾ ਸੰਗਤਾਂ ਨੇ ਨਿਵਾਜਿਆ, ਗੁਰੂ ਨੇ ਨਿਵਾਜਿਆ ਕਹਿ ਸਕਦੇ, ਕਿਉਂਕਿ ਤੁਹਾਡੇ ਉੱਪਰ ਬਖਸ਼ਿਸ਼ ਹੀ ਇੰਨੀ ਹੈ ਕਿ ਤੁਸੀਂ ਮਾਹਿਰ ਹੋ ਇਸ ਖੇਤਰ ਦੇ। ਪੰਜਾਬ ਸਰਕਾਰ ਵੱਲੋਂ ਵੀ ਤੁਹਾਨੂੰ ਸ਼੍ਰੋਮਣੀ ਰਾਗੀ ਅਵਾਰਡ ਦਿੱਤਾ ਗਿਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਅਵਾਰਡ ਤੁਹਾਨੂੰ ਮਿਲਿਆ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ
ਮੈਂ ਸ਼ੁਕਰਗੁਜ਼ਾਰ ਹਾਂ ਜੀ ਕਿ ਉਹਨਾਂ ਨੇ ਮੇਰੇ ਕੰਮ ਨੂੰ ਮਾਣ ਦਿੱਤਾ ਔਰ ਮੈਨੂੰ ਸ਼ਾਬਾਸ਼ ਦਿੱਤੀ।
ਜੀ?
ਅਵਾਰਡਾਂ ਲਈ ਤਾਂ ਕਦੇ ਕੰਮ ਕੀਤਾ ਨਹੀਂ, ਕੰਮ ਤੇ ਸਿਰਫ ਗੁਰਮਤਿ ਸੰਗੀਤ ਔਰ ਜੋ ਸਾਡੇ ਵੱਡਿਆਂ ਨੇ ਸਾਨੂੰ ਅਸੀਸ ਦਿੱਤੀ ਉਸੇ ਮੁਤਾਬਕ ਕੰਮ ਕਰਦੇ ਗਏ।
ਬਿਲਕੁਲ, ਕੋਈ ਸ਼ੱਕ ਨਹੀਂ। ਫਿਰ ਵੀ ਹੌਸਲਾ ਅਫਜ਼ਾਈ ਲਈ ਇਹ ਜ਼ਰੂਰ ਹੁੰਦੇ ਆ।
ਪਰ ਹੌਸਲਾ ਅਫਜ਼ਾਈ ਇਹ ਹੈ ਕਿ ਅਕਾਦਮਿਕ ਤੌਰ 'ਤੇ ਜਦੋਂ ਅਸੀਂ ਯੂਨੀਵਰਸਿਟੀਆਂ 'ਚ ਕੰਮ ਕਰਦੇ ਹਾਂ ਅਤੇ ਕਿਉਂਕਿ ਜਿਹੜੇ ਵਿਦਵਾਨ ਨੇ ਉਹ ਯੂਨੀਵਰਸਿਟੀਜ਼ ਦੇ ਵਿੱਚ ਕੰਮ ਕਰਦਿਆਂ ਕਰਦਿਆਂ ਕਈ ਵਾਰੀ ਆਪਣੇ ਖੇਤਰ ਨੂੰ ਭੁੱਲ ਜਾਂਦੇ ਨੇ, ਪਰ ਮੇਰੇ 'ਤੇ ਸਤਿਗੁਰੂ ਦੀ ਇਹ ਬਖਸ਼ਿਸ਼ ਰਹੀ ਕਿ ਨਾਲ ਕੀਰਤਨ ਜ਼ਰੂਰ ਕੀਤਾ, ਜੋ ਸਾਡੇ ਬਜ਼ੁਰਗਾਂ ਨੇ ਜਾਂ ਸਾਡੇ ਉਸਤਾਦ ਲੋਕਾਂ ਨੇ ਸਿੱਖਿਆ ਦਿੱਤੀ ਸੀ।
ਹੂੰ ਹਾਂ, ਬਿਲਕੁਲ।
ਉਸ ਦੀ ਬਦੌਲਤ ਔਰ ਸਾਡੇ ਲਈ ਸਾਡੀ ਜਿਹੜੀ ਕੋਈ ਕੁਝ ਕਹੀ ਜਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿੱਖਾਂ ਦੀ ਨੁਮਾਇਆ ਸੰਸਥਾ ਹੈ ਔਰ ਉਹ ਉੱਥੇ ਅਗਰ ਅਸੀਂ ਕੋਈ ਗੁਰਮਤਿ ਸੰਗੀਤ ਦਾ ਯੋਗਦਾਨ ਪਾ ਸਕੇ ਹਾਂ, ਔਰ ਚਾਹੇ ਉਹ ਤੰਤੀ ਸਾਜ਼ਾਂ ਦੇ ਰੂਪ ਵਿੱਚ ਹੈ, ਚਾਹੇ ਉੱਥੇ ਰਾਗਾਤਮਕ ਕੀਰਤਨ ਜਿਹੜਾ ਹੈ ਜਾਂ ਸ਼ਬਦ ਕੀਰਤਨ ਚੌਕੀਆਂ ਨੇ ਸਾਡੀਆਂ, ਉਹ ਜਿੰਨਾ ਕੁ ਵੀ ਯੋਗਦਾਨ ਉੱਥੇ ਪਾ ਸਕੇ ਹਾਂ, ਉਹਨਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਸੀ, ਉਹਨਾਂ ਦੇ ਧੰਨਵਾਦੀ।
ਕੋਈ ਸ਼ੱਕ ਨਹੀਂ। ਹੂੰ ਹੂੰ
ਔਰ ਨਾਲ ਹੀ ਜਿਹੜਾ ਇਹ ਮੇਰੇ ਵਰਗੇ ਨਿਮਾਣੇ ਵਿਅਕਤੀ ਨੂੰ ਸਰਪ੍ਰਸਤੀ ਦੇਣਾ ਜਾਂ ਇਹ ਮਾਣ ਦੇਣਾ, ਇਹ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਕਿ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੈ।
ਹੂੰ ਜੀ ਡਾਕਟਰ ਸਾਹਿਬ, ਗੁਰਮਤਿ ਸੰਗੀਤ ਨੂੰ ਔਰ ਜਿਹੜਾ ਸਾਡਾ ਸ਼ਾਸਤਰੀ ਸੰਗੀਤ ਹੈ, ਇਹਦੇ ਵਿੱਚ ਕੀ ਭਿੰਨਤਾਵਾਂ ਤੇ ਸਮਾਨਤਾਵਾਂ ਨੇ, ਇਹਨੂੰ ਕਿਸ ਤਰ੍ਹਾਂ ਦੇਖਦੇ
ਉਹ ਬੜੇ ਥੋੜ੍ਹੇ ਸ਼ਬਦਾਂ 'ਚ ਕਿਹਾ ਜਾ ਸਕਦਾ ਕਿ ਜਿਹੜਾ ਭਾਰਤੀ ਸ਼ਾਸਤਰੀ ਸੰਗੀਤ ਹੈ ਉਹ ਕਲਾ ਪ੍ਰਧਾਨ ਹੈ ਔਰ ਜਿਹੜਾ ਗੁਰਮਤਿ ਸੰਗੀਤ ਹੈ ਉਹ ਸ਼ਬਦ ਪ੍ਰਧਾਨ ਹੈ।
ਜੀ?
ਸ਼ਬਦ ਸਾਡਾ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ।
ਹੂੰ ਹੂੰ
ਔਰ ਦੋਹਾਂ ਵਿੱਚ ਇਹ ਬੜੀ ਵੱਡਾ ਜਿਹੜਾ ਹੈ ਦੋ ਰਸਤੇ ਹੀ ਅਲੱਗ-ਅਲੱਗ ਨੇ। ਉੱਥੇ ਕਲਾ ਮੁਖੀ ਹੋ ਕੇ ਅਸੀਂ ਗਾਇਨ ਕਰਦੇ ਹਾਂ, ਇੱਥੇ ਅਸੀਂ ਸ਼ਬਦ ਦੀ ਅਧੀਨਤਾ ਵਿੱਚ ਸ਼ਬਦ ਨੂੰ ਸਮਰਪਿਤ ਹੋ ਕੇ, ਹਾਂ, ਇਹ ਦੋਨੋਂ ਰਸਤੇ ਅਲੱਗ-ਅਲੱਗ ਨੇ।
ਹੂੰ ਰੋਲ ਅਧਿਆਤਮ ਕਹਿ ਸਕਦੇ ਆ ਇਹਨੂੰ ਆਪਾਂ
ਭਾਵੇਂ ਕਿ ਭਾਰਤੀ ਸੰਗੀਤ ਦੇ ਵਿੱਚ ਵੀ ਅਧਿਆਤਮ ਦੀ ਜਿਹੜੀ ਹੈ ਟ੍ਰੈਡੀਸ਼ਨ ਹੈ, ਪਰ ਸਾਡਾ ਕਿਉਂਕਿ ਸਾਡਾ ਗੁਰਮਤਿ ਸੰਗੀਤ ਨੂੰ ਅਸੀਂ ਡਿਫਾਈਨ ਕਰਦੇ ਹੁੰਦੇ ਹਾਂ ਕਿ ਗੁਰੂ ਮਤ ਦੀ ਅਨੁਸਾਰੀ ਸੰਗੀਤ ਪਰੰਪਰਾ ਸਾਡੀ ਜਿਹੜੀ ਹੈ ਔਰ ਗੁਰੂਜ਼ ਮਿਊਜ਼ਿਕ ਕਹਿ ਲਓ, ਤਾਂ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੰਗੀਤ ਵਿਧਾਨ ਹੈ ਉਸ 'ਤੇ ਆਧਾਰਿਤ ਮਿਊਜ਼ਿਕ ਹੋਣ ਕਰਕੇ ਅਲੱਗ ਹੈ।
ਜੀ। ਹੈਗੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਹੂੰ ਜੀ ਜੀ। ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗ ਆਏ ਨੇ, ਉਹਨਾਂ ਦੇ ਮਹੱਤਵ ਨੂੰ ਵੀ ਇਸੇ ਤਰ੍ਹਾਂ ਹੀ ਜੇ ਥੋੜ੍ਹੇ ਸ਼ਬਦਾਂ ਵਿੱਚ ਬਿਆਨ ਕਰਨਾ ਹੋਵੇ ਤੇ ਕੀ ਕਹੋਗੇ?
ਰਾਗ ਇੱਕ ਐਸੀ ਸੰਗੀਤਕ ਲੈਂਗੁਏਜ ਹੈ ਜੋ ਗੁਰੂ ਸਾਹਿਬ ਨੇ ਵਰਤੀ, ਅਸੀਂ ਇਸ ਨੂੰ ਵਿਸਾਰ ਦਿੱਤਾ ਜਾਂ ਸਾਨੂੰ ਇਹਦੀ ਪਛਾਣ ਨਹੀਂ ਹੋ ਰਹੀ।
ਹੂੰ ਹੂੰ
ਔਰ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਪਹਿਲਾਂ ਸਾਡੀ ਰਾਗ ਦੀ ਟ੍ਰੈਡੀਸ਼ਨ ਸੀ ਉਸ ਨੂੰ ਕਾਇਮ ਰੱਖਦਿਆਂ ਹੋਇਆਂ ਆਪਣੀ ਬਾਣੀ ਨੂੰ ਇਹਦੇ ਰਾਹੀਂ ਇਸ ਦਾ ਸੰਚਾਰ ਕੀਤਾ। ਔਰ ਅਗਰ ਬਾਣੀ ਨੂੰ ਅਸੀਂ ਸਮਝਣਾ, ਅਗਰ ਬਾਣੀ ਦਾ ਅਸੀਂ ਵਿਸ਼ਲੇਸ਼ਣ ਕਰਨਾ, ਵਿਆਖਿਆ ਕਰਨੀ ਹੈ, ਗ੍ਰਹਿਣ ਕਰਨਾ ਕਿਸੇ ਵੀ ਜਗਿਆਸੂ ਨੂੰ, ਤਾਂ ਉਸ ਨੂੰ ਤਾਂ ਹੀ ਤੇ ਸ਼ਬਦ ਕੀਰਤਨ ਕਰਦੇ ਆ ਨਾ ਅਸੀਂ, ਤਾਂ ਉਸ ਨੂੰ ਰਾਗ ਨੂੰ ਜ਼ਰੂਰ ਸਮਝਣਾ ਹੋਏਗਾ, ਰਾਗਾਤਮਕ ਸੰਗੀਤ ਨੂੰ ਜ਼ਰੂਰ ਸਮਝਣਾ ਹੋਏਗਾ।
ਹੂੰ ਜੀ। ਹੂੰ
ਔਰ ਇਸੇ ਕਰਕੇ ਹੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗ ਸ਼ਬਦ ਆਉਂਦਾ ਔਰ ਜਿਹੜਾ ਤਤਕਰੇ ਦੇ ਮੁਤਾਬਕ 31 ਰਾਗਾਂ ਦੇ ਵਿੱਚ ਸਾਰੀ ਬਾਣੀ ਨੂੰ ਕਲਾਸੀਫਾਈ ਕੀਤਾ, ਵਰਗੀਕ੍ਰਿਤ ਕੀਤਾ ਗੁਰੂ ਸਾਹਿਬ ਨੇ।
ਹੂੰ ਹੂੰ
ਔਰ ਫਿਰ ਨਾਲ ਇਹ ਵੀ ਕਿਹਾ ਕਿ ਸਭਨਾ ਰਾਗਾਂ ਵਿੱਚ ਸੋ ਭਲਾ ਭਾਈ ਜਿਤ ਵਸਿਆ ਮਨ ਆਏ, ਧੰਨ ਸੋ ਰਾਗ ਸੁਰੰਗੜੇ।
ਆਏ
ਔਰ ਨਾਲ ਇਹ ਵੀ ਕਿਹਾ ਧੰਨ ਸੋ ਰਾਗ ਸੁਰੰਗੜੇ ਅਲਾਪਤ ਸਭ ਤਿਖ ਜਾਏ।
ਤੇ ਜਾਏ। ਤੇ ਡਾਕਟਰ ਸਾਹਿਬ, ਆਪਾਂ ਦੇਖਦੇ ਹਾਂ ਸਕੂਲਾਂ ਦੇ ਵਿੱਚ ਸਾਡੇ ਪੰਜਾਬ ਦੇ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜਾਂ ਪੰਜਾਬ ਦੇ ਜਿਹੜੇ ਸਕੂਲ ਨੇ, ਉਹਨਾਂ ਦੇ ਵਿੱਚ ਸਕੂਲ ਆਪਣੇ ਪੱਧਰ 'ਤੇ ਹੀ ਗੁਰਮਤਿ ਸੰਗੀਤ ਦਾ ਅਧਿਆਪਕ ਆਪਣੇ ਕੋਲ ਰੱਖਦਾ ਆਪਣੇ ਪੱਧਰ 'ਤੇ ਹੀ।
ਇਸਤੇਮਾਲ ਕੀਤੇ।
ਤੇ ਜੇ ਅਸੀਂ ਚਾਹੀਏ ਕਿ ਇਹਨੂੰ ਸਰਕਾਰੀ ਤੌਰ 'ਤੇ ਇੱਕ ਵਿਸ਼ਾ ਬਣਾ ਕੇ ਸਕੂਲਾਂ ਦੇ ਵਿੱਚ ਵੀ ਲਾਗੂ ਕੀਤਾ ਜਾਵੇ, ਤੇ ਇਹਦੇ ਵਾਸਤੇ ਕੀ ਕਰਨਾ ਪਵੇਗਾ?
ਸਾਡੇ ਬ੍ਰਦਰ ਡਾਕਟਰ ਜਗੀਰ ਸਿੰਘ ਸਾਹਿਬ ਨੇ, ਉਹਨਾਂ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਹੁੰਦਿਆਂ ਇਸ ਨੂੰ ਵਿਸ਼ੇ ਵਜੋਂ ਇੰਟਰੋਡਿਊਸ ਕਰਵਾ ਦਿੱਤਾ।
ਜੀ ਬਿਲਕੁਲ, ਕਿਆ ਬਾਤ, ਬਹੁਤ ਜੀ।
ਮੈਂ ਯਾਦ ਕਰਨਾ ਚਾਹਾਂਗਾ ਪ੍ਰਿੰਸੀਪਲ ਗੁਰਬਖਸ਼ ਸਿੰਘ ਜੀ ਸ਼ੇਰਗਿੱਲ, ਉਹਨਾਂ ਨੇ ਆਪਣੇ ਜਦੋਂ ਚੇਅਰਮੈਨ ਸੀ ਉਹਨਾਂ ਨੇ ਇਸ ਨੂੰ ਵਿਸ਼ੇ ਵਜੋਂ ਲਾਗੂ ਕੀਤਾ ਔਰ ਕੋਈ ਵੀ ਗੁਰਮਤਿ ਸੰਗੀਤ ਦਾ ਵਿਸ਼ਾ ਜਿਹੜਾ ਹੈ ਉਹ ਸਕੂਲਾਂ ਵਿੱਚ ਲੈ ਸਕਦਾ, ਪਰ ਸਕੂਲ ਇਹਨੂੰ ਆਪਟ ਨਹੀਂ ਕਰ ਰਹੇ।
ਹੂੰ ਹੂੰ ਠੀਕ ਹੈ,
ਔਰ ਇਹ ਬੜੀ ਵੱਡਾ ਇੱਕ ਜਿਹੜਾ ਹੈ, ਮੈਂ ਇੱਥੋਂ ਇਸ ਚੈਨਲ ਦੇ ਜ਼ਰੀਏ ਜ਼ਰੂਰ ਅਪੀਲ ਕਰਨਾ ਚਾਹਾਂਗਾ ਕਿ ਸਾਰੇ ਸਕੂਲ ਆਪਣਾ ਗੁਰਮਤਿ ਸੰਗੀਤ ਨੂੰ ਵਿਸ਼ੇ ਵਜੋਂ ਵੀ ਲਾਗੂ ਕਰਨ। ਉਹਦੇ ਨਾਲ ਸਾਡੇ ਬੱਚਿਆਂ ਦੀ ਜਿਹੜੇ ਅਧਿਆਪਕ ਦੇ ਤੌਰ 'ਤੇ ਬਹੁਤ ਸਾਰਿਆਂ ਦੀ ਪਲੇਸਮੈਂਟ ਹੋਵੇਗੀ ਔਰ ਜਿਹੜੇ ਸਕੂਲ ਆਪਣੇ ਤੌਰ 'ਤੇ ਸੰਗੀਤ ਜਾਂ ਗੁਰਮਤਿ ਸੰਗੀਤ ਸਿਖਾ ਰਹੇ ਨੇ, ਉਸ ਦੀ ਬਜਾਏ ਇੱਕ ਸਬਜੈਕਟ ਲੈ ਕੇ ਸਾਡੇ ਬੱਚਿਆਂ ਨੂੰ ਉਹਦਾ ਲਾਭ ਵੀ ਹੋਏਗਾ।
ਕੋਈ ਸ਼ੱਕ ਨਹੀਂ। ਦੇਖੋ ਡਾਕਟਰ ਸਾਹਿਬ ਨੇ ਕਿੰਨੀ ਵਧੀਆ ਗੱਲ ਸਾਨੂੰ ਵੀ ਅੱਜ ਪਤਾ ਲੱਗੀ ਹੈ। ਖੈਰ ਜਾਂ ਤਾਂ ਅਸੀਂ ਹੁਣ ਖੋਜ ਹੀ ਨਹੀਂ ਰਹੇ ਜਾਂ ਖੋਜਣਾ ਹੀ ਨਹੀਂ ਚਾਹੁੰਦੇ ਕਿ ਗੁਰਮਤਿ ਸੰਗੀਤ ਨੂੰ ਇੱਕ ਵਿਸ਼ੇ ਵਜੋਂ ਅਸੀਂ ਆਪਣੇ ਸਕੂਲ ਦੇ ਵਿੱਚ ਲੈ ਸਕਦੇ ਹਾਂ, ਔਰ ਪੰਜਾਬ ਦੀ ਧਰਤੀ 'ਤੇ ਜਿਹੜੇ ਸਕੂਲ ਨੇ ਉਹ ਕਰਜ਼ਦਾਰ ਰਹਿਣਗੇ ਹਮੇਸ਼ਾ ਗੁਰੂ ਸਾਹਿਬਾਨ ਦੇ, ਜਿਨ੍ਹਾਂ ਨੇ ਇੰਨਾ ਮਹਾਨ ਖਜ਼ਾਨਾ ਸਾਡੀ ਝੋਲੀ ਵਿੱਚ, ਸਾਡੇ ਖੇਤਰ ਨੂੰ, ਸਾਡੇ ਹੀ ਲੋਕਾਂ ਨੂੰ ਔਰ ਸਾਡੀ ਬੋਲੀ ਨੂੰ ਉਹਨਾਂ ਨੇ ਚੁਣਿਆ, ਅਤੇ ਸਾਡਾ ਵੀ ਫਰਜ਼ ਬਣਦਾ ਉਹਦੇ ਪ੍ਰਤੀ ਜਿਹੜੇ ਅਸੀਂ ਆਪਣੇ ਬਣਦੇ ਫਰਜ਼ਾਂ ਨੂੰ ਨਿਭਾਈਏ ਔਰ ਇਹਨੂੰ ਆਪਣੇ ਸਕੂਲਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਇਹ ਚੀਜ਼ਾਂ ਲਾਗੂ ਕਰੀਏ। ਸੋ ਡਾਕਟਰ ਸਾਹਿਬ, ਇਸ ਤੋਂ ਬਾਅਦ ਸਮਾਪਤੀ ਵੱਲ ਜਾਂਦੇ ਜਾਂਦੇ ਮੈਂ ਪੁੱਛਾਂਗਾ, ਕਹਿਣਾ ਚਾਹਾਂਗਾ ਕਿ ਜਿਵੇਂ ਅਜੋਕਾ ਜਿਹੜਾ ਸਾਡਾ ਸੰਗੀਤਕ ਮਾਹੌਲ ਹੈ ਪੰਜਾਬ ਦਾ ਜਾਂ ਗੁਰਮਤਿ ਸੰਗੀਤ ਦਾ ਖੇਤਰ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਹੁਣ ਰਾਗਾਂ ਨੂੰ ਵਿਸਾਰਿਆ ਜਾ ਰਿਹਾ ਔਰ ਬੜਾ ਹੌਲਾ ਹੁੰਦਾ ਜਾ ਰਿਹਾ, ਇਹ ਸਾਨੂੰ ਮੰਨਣਾ ਪਵੇਗਾ। ਇਹਦੇ ਪਿੱਛੇ ਕੀ ਕਾਰਨ ਹੈ, ਤੁਸੀਂ ਕੀ ਸਮਝਦੇ ਹੋ ਕਿਉਂ ਹੋ ਰਿਹਾ ਇੱਦਾਂ, ਜਾਂ ਵਪਾਰੀਕਰਨ ਹੋ ਰਿਹਾ ਇਹਦਾ?
ਇਹ ਬਿਲਕੁਲ ਠੀਕ ਹੈ ਕਿ ਵੀ ਰਾਗ ਨੂੰ ਵਿਸਾਰਿਆ ਜਾ ਰਿਹਾ, ਪਰ ਮੈਨੂੰ ਤਾਂ ਲੱਗ ਰਿਹਾ ਕਿ ਪਿਛਲੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਚੇਂਜਿਸ ਆਈਆਂ ਨੇ।
ਜੀ
ਬਹੁਤ ਸਾਰਾ ਰਾਗਾਤਮਕ ਜਿਹੜਾ kirtan ਹੈ ਕੀਤਾ ਵੀ ਜਾ ਰਿਹਾ।
ਕੋਈ ਸ਼ੱਕ ਨਹੀਂ, ਦੋਵੇਂ ਪੱਖ
ਰਾਗਾਤਮਕ kirtan ਨਾ ਕਹੀਏ, ਮੈਂ ਕਹਾਂਗਾ ਗੁਰਮਤਿ ਸੰਗੀਤ ਅਨੁਸਾਰ ਹੀ kirtan ਹੋ ਰਿਹਾ ਔਰ ਉਹ ਟ੍ਰੈਡੀਸ਼ਨ ਸਮਕਾਲੀਨ ਜਿਹੜੀ ਕੰਟੈਂਪਰੇਰੀ ਮਿਊਜ਼ਿਕ ਦੇ ਵਿੱਚ ਜਿਹੜਾ kirtan ਹੋ ਰਿਹਾ ਉਹ ਵੀ ਚੱਲੀ ਜਾਣੀ ਹੈ, ਇਹ kirtan ਦੀ ਜਿਹੜੀ ਪਰੰਪਰਾ ਹੈ ਉਹ ਵੀ ਚੱਲੀ ਜਾਣੀ ਹੈ।
ਅਨੁਸਾਰ ਹੀ ਹੈ, ਸਹੀ। ਹੂੰ ਹੂੰ
ਇਸ ਕਰਕੇ ਸਾਨੂੰ ਚਿੰਤਾਤੁਰ ਹੋਣ ਦੀ ਕੋਈ ਜ਼ਰੂਰਤ ਨਹੀਂ। ਮੈਨੂੰ ਲੱਗ ਰਿਹਾ ਕਿ ਬਹੁਤ ਅੱਛਾ ਮਿਊਜ਼ਿਕ ਜਿਹੜਾ ਹੈ ਉਹ kirtan ਦੇ ਵਿੱਚ ਆ ਰਿਹਾ।
ਹੂੰ
ਔਰ ਕਮੀ ਕੀ ਹੈ ਸਾਡੇ ਵਿੱਚ ਕਿ ਸਾਡੇ ਕੋਲ ਸਿਖਲਾਈ ਦੀਆਂ ਸੰਸਥਾਵਾਂ ਨਹੀਂ।
ਜੀ।
ਅਸੀਂ ਪੰਥਕ ਤੌਰ 'ਤੇ ਔਰ ਨਿੱਜੀ ਤੌਰ 'ਤੇ ਅਸੀਂ ਉਹ ਸੰਸਥਾਵਾਂ ਨਹੀਂ ਕ੍ਰੀਏਟ ਕਰ ਸਕੇ ਜਿੱਥੇ ਸਹੀ ਸਿਖਲਾਈ ਦਿੱਤੀ ਜਾ ਸਕਦੀ ਹੋਵੇ।
ਹੂੰ
ਔਰ ਸਾਨੂੰ ਲੋੜ ਹੈ ਕਿ ਇਹੋ ਜਿਹੀਆਂ ਸੰਸਥਾਵਾਂ ਅਸੀਂ ਜਿਹੜੀਆਂ ਨੇ ਸਥਾਪਿਤ ਕਰੀਏ ਜਿੱਥੇ ਪ੍ਰਮਾਣਿਕ ਰੂਪ ਦੇ ਵਿੱਚ ਸਿੱਖਿਆ ਦੇ ਸਕੀਏ ਔਰ ਸਾਰੀ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ ਗੁਰਮਤਿ ਸੰਗੀਤ ਦੀ ਉਸ ਵਿੱਚ ਇਕਸਾਰਤਾ ਹੋਵੇ।
ਫਿਲਮੀ ਧੁਨਾਂ ਜਦੋਂ ਦੀਆਂ ਆਈਆਂ ਇਸ ਖੇਤਰ 'ਚ, ਉਹ ਕਿਉਂਕਿ ਇਹ ਸਵਾਲ ਇਸ ਕਰਕੇ ਕਿਉਂਕਿ ਬਹੁਤ ਸੰਗਤ ਦਾ ਇਹ ਮਨ ਦੇ ਵਿੱਚ, ਕਿਉਂਕਿ ਮੈਂ ਵਿਚਰਦਾ ਰਹਿੰਦਾ, ਇਹ ਸਵਾਲ ਹੈ ਉਹਨਾਂ ਦਾ, ਔਰ ਉਹ ਮੈਂ ਇੱਕ ਮੁਖੀ ਤੋਂ ਕਰਨਾ ਮੈਂ ਵਾਜਬ ਸਮਝਦਾ ਕਿ ਕੀ ਕਾਰਨ ਹੈ।
ਫਿਲਮੀ ਧੁਨਾਂ
ਇਹ ਵੀ ਤਾਂ ਇੱਕ ਹੈ ਨਾ ਕਿ ਟਿਊਨ ਦੇ ਨਾਲ ਕਈ ਵਾਰ ਝੂਲਦੇ ਦੇਖਦੇ ਹਾਂ ਆਪਾਂ ਲੋਕਾਂ ਨੂੰ, ਜਾਂ ਕਿਉਂ ਆਇਆ ਇਹ?
ਕਮਰਸ਼ੀਅਲ ਮਿਊਜ਼ਿਕ ਜਾਂ ਜਿਹੜਾ ਵੀ ਵਕਤੀ ਮਿਊਜ਼ਿਕ ਹੋਏਗਾ, ਕੀਰਤਨਕਾਰ ਜਾਂ ਕੀਰਤਨੀ ਦੇ ਉੱਤੇ ਉਸ ਦਾ ਪ੍ਰਭਾਵ ਜ਼ਰੂਰ ਹੋਏਗਾ।
ਜੀ
ਜਿਹੜੇ ਲੋਕ ਫਿਲਮ ਦੀ ਟਿਊਨ ਨੂੰ ਕੀਰਤਨ ਉਸ ਵਿੱਚ ਕਰ ਰਹੇ ਨੇ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ।
ਜੀ ਠੀਕ
ਪਰ ਕਿਉਂ ਕਰ ਰਹੇ ਨੇ? ਇਸ ਕਰਕੇ ਕਰ ਰਹੇ ਨੇ ਕਿ ਅਸੀਂ ਉਹਨਾਂ ਨੂੰ ਸਹੀ ਤਾਲੀਮ ਦੇਣ ਦੀਆਂ ਸੰਸਥਾਵਾਂ ਪੈਦਾ ਹੀ ਨਹੀਂ ਕਰ ਸਕੇ।
ਜੀ।
ਜੇ ਉਹਨਾਂ ਨੂੰ ਇੱਕ ਵੱਡਾ ਜਿਹੜਾ ਹੈ ਅਸੀਂ ਰਾਗ ਦਾ, ਸੰਗੀਤ ਦਾ, ਸਿੱਖਿਆ ਦਾ ਉਹਨਾਂ ਨੂੰ ਤੋਹਫਾ ਦੇ ਦੇਈਏ ਔਰ ਉਹਦੇ ਵਿੱਚੋਂ ਫਿਰ ਉਹ ਸੰਗ੍ਰਹਿ ਕਰਕੇ ਆਪਣੀਆਂ ਕੰਪੋਜੀਸ਼ਨਸ ਬਣਾਉਣ।
ਇਸ ਖੇਤਰ ਦੇ ਵਿੱਚ ਬਹੁਤ ਵਧੀਆ ਵਿਦਿਆਰਥੀ ਆ ਵੀ ਰਹੇ ਨੇ ਔਰ ਰੌਸ਼ਨ ਦਿਮਾਗ ਵਿਦਿਆਰਥੀ ਇਸ ਖੇਤਰ ਦੇ ਵਿੱਚ ਹੋਰ ਆਉਣ, ਕਿਹੜੇ ਕਿਹੜੇ ਉਪਰਾਲਿਆਂ ਦੀ ਲੋੜ?
ਇੱਕ ਤੇ ਸੰਸਥਾਗਤ ਉਪਰਾਲੇ ਹੋਣੇ ਚਾਹੀਦੇ ਨੇ, ਦੂਸਰੀ ਉਹਨਾਂ ਦੀ ਟ੍ਰੇਨਿੰਗ ਹੋਣੀ ਚਾਹੀਦੀ ਹੈ ਔਰ ਇਹਦੇ ਲਈ ਵਿਦਿਆਰਥੀਆਂ ਨੂੰ ਵੀ ਸਬਰ ਰੱਖਣਾ ਚਾਹੀਦਾ, ਕਿਉਂਕਿ ਇਹ ਬੜਾ ਇਹਦੇ ਵਿੱਚ ਸ਼ਾਰਟਕਟ ਮਿਊਜ਼ਿਕ 'ਚ ਕੋਈ ਹੁੰਦਾ ਹੀ ਨਹੀਂ ਔਰ ਲੰਬੀ ਸਾਧਨਾ ਦਾ ਵਿਸ਼ਾ ਹੈ ਔਰ ਅੱਛੇ ਉਸਤਾਦਾਂ ਦੇ ਕੋਲੋਂ ਸਿੱਖਣ, ਨਿਰੰਤਰ ਸਾਧਨਾ ਕਰਨ ਔਰ ਇਹਦੇ ਨਾਲ ਇੱਕ ਇੱਕ ਰਾਗ ਦੀ ਜਿਹੜੀ ਤਾਲੀਮ ਲੈ ਕੇ ਉਸ ਵਿੱਚ ਅਸੀਂ ਕਿਵੇਂ ਕਿਵੇਂ ਅਸੀਂ ਸੰਗੀਤ ਰਚਨਾਵਾਂ ਬਣਾਉਣੀਆਂ ਨੇ, ਸ਼ਬਦ ਕੀਰਤਨ ਰਚਨਾਵਾਂ ਬਣਾਉਣੀਆਂ ਨੇ, ਇਸ ਦੀ ਬਾਕਾਇਦਾ ਟ੍ਰੇਨਿੰਗ ਲੈਣ।
ਜੀ। ਸੋ ਡਾਕਟਰ ਸਾਹਿਬ, ਬਹੁਤ ਆਨੰਦ ਆਇਆ ਆਪ ਜੀ ਨਾਲ ਇਹ ਗੱਲਬਾਤ ਕਰਕੇ। ਜ਼ਿੰਦਗੀ ਦੇ ਵਿੱਚ ਜਿਹੜਾ ਤੁਸੀਂ ਸੰਘਰਸ਼ ਹੀ ਕਵਾਂਗਾ ਮੈਂ ਇਹਨੂੰ, ਸੰਘਰਸ਼ ਕੀਤਾ, ਮਿਹਨਤ ਕੀਤੀ, ਉੱਦਮ ਕੀਤੇ, ਉਪਰਾਲੇ ਕੀਤੇ, ਸੰਗਤਾਂ ਉਹਦਾ ਖੋਜਾਰਥੀ ਉਹਦਾ ਭਰਪੂਰ ਲਾਹਾ ਲੈ ਰਹੇ ਨੇ ਔਰ ਅਸੀਂ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਤੁਹਾਡੇ ਰਹਿੰਦੇ ਕਾਰਜ ਹੈ ਇਸੇ ਤਰ੍ਹਾਂ ਆਪ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਰਵਾ ਲੈਣ।
ਬਹੁਤ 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 ਸ਼ੁਕਰੀਆ ਜੀ।
ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਸੋ ਸਤਿ ਸੰਗਤ ਜੀ, ਇਹ ਸਨ ਡਾਕਟਰ ਗੁਰਨਾਮ ਸਿੰਘ ਜੀ, ਜਿਨ੍ਹਾਂ ਦੇ ਤਮਾਮ ਜੀਵਨ ਦੇ ਬਾਰੇ ਅਸੀਂ ਜਾਣਿਆ ਔਰ ਇਹਨਾਂ ਨੇ ਇਸ ਖੇਤਰ ਦੇ ਵਿੱਚ ਕਿਹੜੇ-ਕਿਹੜੇ ਕਾਰਜ ਤੇ ਉਪਰਾਲੇ ਕੀਤੇ ਨੇ ਉਹਨਾਂ ਦੇ ਬਾਰੇ ਜਾਣਿਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ ਔਰ ਕਾਫੀ ਕੁਝ ਸਿੱਖਣ ਨੂੰ ਵੀ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਹੀ ਇੱਕ ਖਾਸ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਨਾਲ ਫਿਰ ਰੂਬਰੂ ਹੋਵਾਂਗੇ ਸਾਡੇ ਖਾਸ ਪ੍ਰੋਗਰਾਮ Anmol Rattan ਦੇ ਵਿੱਚ। ਸਾਨੂੰ ਦਿਓ ਜੀ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।